ਮਹਾਰਾਜ, ਅੱਜ ਜੇ ਆਪਾਂ ਕੱਟੀ ਲੈਨੇ 10,000 ਦੀ ਤੇ ਡੂਢ 2 ਸਾਲ ਚ ਮੈਂਹ ਬਣ ਜੂਗੀ।
ਮੈਂਹ ਬਣ ਜੂ।
ਮੈਂਹ ਬਣ ਜੂ 1.5 ਲੱਖ ਰੁਪਏ ਦੀ।
ਤੁਹਾਡੀ FD ਹੁੰਦੀ ਆ?
ਹਾਂਜੀ ਹਾਂਜੀ, ਹਾਂਜੀ ਹਾਂਜੀ।
FD ਹੋ ਜੂ। ਤਾਂ ਲਓ ਵੀ ਮਿੱਤਰੋ, FD ਕਰਵਾ ਸਕਦੇ ਹੋ।
ਹੋਰ ਕਿਸੇ ਵਿਸ਼ਾ ਜਿੰਨੀ ਕਮਾਈ ਨਹੀਂ ਹੈ ਜਿੰਨੀ ਇਸ ਵਾਰ ਕੱਟੀ ਆ।
ਲਓ ਵੀ ਮਿੱਤਰੋ, ਆਪਾਂ ਤੁਹਾਡੇ ਲਈ 6000 ਤੋਂ ਲੈ ਕੇ 12,000 ਦੇ ਰੇਟਾਂ ਦੇ ਵਿੱਚ ਨੀਲੀ ਰਾਵੀ ਮੁਰ੍ਹਾ ਨਸਲ ਬਰਾਊਨ ਕੱਟੀਆਂ ਦਾ ਮੇਲਾ ਲੈ ਕੇ ਆਏ ਆ। ਇਸ ਮੌਕੇ ਮੇਲੇ ਦੇ ਉੱਤੇ ਕਿਸਾਨ ਭਰਾ 15-20 ਕੱਟੀਆਂ ਲੈ ਕੇ ਆਇਆ ਤੇ ਘਰੇ ਜਾ ਕੇ ਦੇਖੋ ਘੱਟੋ ਘੱਟ 40-50 ਕੱਟੀਆਂ ਖੜੀਆਂ ਹੋਈਆਂ ਮੌਕੇ ਦੀਆਂ। ਤੁਹਾਨੂੰ ਜੋ ਵੀ ਨਸਲ ਚਾਹੀਦੀ ਹੈ ਉਹੀ ਨਸਲ ਮਿਲ ਜੂ ਕਿਸਾਨ ਭਰਾ ਕੋਲੋਂ। ਕਿਸਾਨ ਭਰਾ ਦਾ ਫੋਨ ਨੰਬਰ ਸਕਰੀਨ ਦੇ ਉੱਤੇ ਚੱਲਦਾ ਹੋਊਗਾ, ਤੁਸੀਂ ਜਾ ਕੇ ਉਹਨਾਂ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਵੀਡੀਓ ਤੇ ਬਣੇ ਰਹੋ ਲਾਸਟ ਤੱਕ ਦੇਖੋ ਦੋਸਤੋ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਨਾਮ ਜੀ, ਪਿੰਡ ਦਾ ਨਾਮ ਜੀ?
ਨਾਮ ਬਾਬਾ ਫਲੌਰ ਸਿੰਘ।
ਹਾਂਜੀ।
ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਅੱਛਾ ਜੀ, ਠੀਕ ਹੈ ਜੀ। ਤਾਂ ਬਾਈ ਜੀ ਸਪੈਸ਼ਲ ਤੁਹਾਡਾ ਕੱਟੀਆਂ ਦਾ ਹੀ ਕੰਮ ਆ?
ਹਾਂਜੀ, ਕੱਟੀਆਂ ਦਾ ਜੀ।
ਅੱਛਾ ਜੀ।
ਹਾਂਜੀ,
ਅੱਜ ਆਪਣੇ ਦਰਸ਼ਕਾਂ ਨੂੰ ਬਾਈ ਜੀ ਕਿਹੜੀਆਂ ਕੱਟੀਆਂ ਦਿਖਾ ਰਹੇ ਹੋਗੇ ਤੇ ਕਿੰਨੇ ਰੇਟ ਤੋਂ ਲੈ ਕੇ ਸਟਾਰਟ ਆ ਤੁਹਾਡੇ ਕੋਲ ਤੇ ਕਿੰਨੇ ਤੱਕ ਲਾਸਟ ਹੈ ਜੀ?
ਅੱਜ ਆਪਣੇ ਕੋਲ ਬੂਰੀ ਕੱਟੀ ਮਿਲ ਜੂ ਤੇ ਨੀਲੀ ਰਾਵੀ ਮਿਲ ਜੂ, ਨਸਲ ਹਰੇਕ ਪ੍ਰਕਾਰ ਦੀ ਮਿਲੂਗੀ ਜੀ।
ਨਸਲ ਹਰੇਕ ਪ੍ਰਕਾਰ ਦੀ ਮਿਲ ਜੂ। ਠੀਕ ਹੈ ਜੀ।
ਹਾਂਜੀ,
ਤਾਂ ਰੇਟ ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਲਾਸਟ ਨੇ ਤੁਹਾਡੇ ਕੋਲੋਂ?
ਰੇਟ ਬਾਅਦ ਸਾਰੇ ਮਿਲ ਜਾਣਗੇ 10 ਤੋਂ ਲੈ ਕੇ 15, 12, 18, 25, 30, 35।
ਕਿੱਥੋਂ ਤੱਕ ਲੈ ਲਓ ਪਹਿਲਾਂ ਝੋਟੀ ਤੱਕ।
ਹਾਂਜੀ, ਮਿਲ ਜਾਣਗੇ ਪਹਿਲਣ ਝੋਟੀ ਤੱਕ।
ਲਓ ਵੀ ਮਿੱਤਰੋ, ਪਹਿਲਾਂ ਆਪਾਂ ਤੁਹਾਨੂੰ ਬੂਰੀ ਕੱਟੀ ਦਿਖਾ ਰਹੇ ਹਾਂ ਤਾਂ ਜਿਹਦੀ ਕਿ ਬਹੁਤ ਡਿਮਾਂਡ ਰਹਿੰਦੀ। ਹਾਂਜੀ, ਕਿੰਨੇ ਸਮੇਂ ਦੀ ਹੈ ਜੀ ਇਹ?
ਇਹ ਵੀਰੇ ਹੈਗੀ ਆ 1.75 ਸਾਲ ਦੀ।
ਲਓ ਵੀ ਮਿੱਤਰੋ, ਜਿਵੇਂ ਤੁਸੀਂ ਦੇਖੀ ਬੂਰੀ ਕੱਟੀ ਤੇ ਬਈ 35,000 ਰੁਪਈਆ ਮੰਗ ਹੈ ਤੇ ਮਾਨਤਾਨ ਵੱਖ ਆ। ਤੋਰਿਓ ਜੀ ਅੱਗੇ। ਲਓ ਵੀ ਗੱਲ ਐ ਨਹੀਂ ਵੀ ਕੱਲੀਆਂ ਕੱਟੀਆਂ ਹੀ ਰੱਖੀਆਂ ਤੇ ਕੱਟੀਆਂ ਦੀ ਵੀ ਸੰਭਾਲ ਤੇ ਬਈ ਕੱਟੀ ਦਾ ਰਾਜ ਵੀ ਦੇਖ ਸਕਦੇ ਹੋ, ਨਾਲ ਪਾਲੀਆਂ ਹੋਈਆਂ ਚੜ੍ਹਦੇ ਤੋਂ ਚੜ੍ਹਦੇ ਆ ਬਈ। ਵੇਖੋ ਇੱਧਰ ਵੀ ਆ, ਉੱਧਰ ਵੀ ਆ ਤੇ ਬਾਕੀ ਇੱਧਰ ਕੱਟੀਆਂ ਕੱਟੀਆਂ ਦਿਓ ਡਿਟੇਲ ਕਿੰਨੇ ਕੁ ਸਮੇਂ ਕੱਟੀ? ਮਹੀਨਿਆਂ ਦੀ।
ਹਾਂਜੀ,
ਠੀਕ ਹੈ ਜੀ। ਇਹਦੇ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਤਾਂ 20,000 ਕਰਦੇ ਆ।
ਅੱਛਾ ਜੀ।
ਹਾਂਜੀ,
ਤੇ ਦੇਣੀ ਜੀ ਲਾਸਟ?
ਬਸ 18,000 ਦੀ।
ਅੱਛਾ, ਬਾਕੀ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਹੈ। ਤਾਂ ਅੱਗੇ ਦਿਖਾਓ ਜੀ ਤੁਰ ਕੇ ਇੱਕ ਵਾਰ ਆ ਤੋਰੇ। ਹਾਂ, ਤਾਂ ਲਓ ਵੀ ਮਿੱਤਰੋ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਝੋਟੀਆਂ ਤੱਕ ਮਿਲ ਜਾਣਗੀਆਂ, ਕੱਟੀਆਂ ਤੋਂ ਲੈ ਕੇ ਝੋਟੀਆਂ ਤੱਕ। ਤਾਂ ਸਪੈਸ਼ਲ ਬਈ ਕੱਟੀਆਂ ਦੀ ਵੀਡੀਓ ਤੇ ਕੱਟੀਆਂ ਦੇ ਭੰਡਾਰ ਦੇ ਵਿੱਚ ਲੈ ਕੇ ਆਏ ਸਪੈਸ਼ਲ ਮੇਲੇ ਦੀ ਵੀਡੀਓ ਮਿੱਤਰੋ, ਮੇਲਾ ਹੀ ਲਾ ਰੱਖਿਆ ਬਾਈ ਹੋਰਾਂ ਨੇ ਕੱਟੀਆਂ ਦਾ। ਤਾਂ ਦੇਖੋ ਬਾਈ ਜੀ, ਬਹੁਤ ਸ਼ਾਨਦਾਰ ਹੈ ਬਾਈ ਜੀ, ਵਾਕਿਆ 'ਚ ਹੀ ਸ਼ਾਨਦਾਰ ਹੈ।
ਆ
ਤਾਂ ਹਾਈਟ ਵਗੈਰਾ ਵੀ ਚੈੱਕ ਕਰ ਸਕਦੇ ਹੋ, ਬਹੁਤ ਬਈ ਬਣਨ ਵਾਲੀ ਚੀਜ਼ ਹੈ ਆਉਣ ਵਾਲੇ ਸਮੇਂ ਨੂੰ ਵਾਕਿਆ ਦੇ ਵਿੱਚ ਹੀ। ਹਾਈਟ ਕਰੋ ਮਿੱਤਰੋ ਚੈੱਕ ਪਹਿਲਾਂ ਤਾਂ। ਹਾਂਜੀ ਬਾਈ, ਕੀ ਰੇਟ ਹੈ ਜੀ ਇਹਦਾ?
ਹਾਂਜੀ, ਇਹਦਾ 17,000 ਰੁਪਈਆ।
17,000। ਕਿੰਨੇ ਕੁ ਸਮੇਂ ਦੀ ਹੈ ਜੀ?
ਹਾਂਜੀ, ਇਹ ਸਮੇਂ ਪਾਸ ਜਾਣ ਕੇ 11 ਮਹੀਨੇ
11 ਕੁ ਮਹੀਨੇ ਦੀ ਹੈ। ਲਾਸਟ ਇਹਦਾ ਤਾਂ ਕਿੱਥੋਂ ਹੀ ਹੋ ਜਾਊਗਾ?
1000 ਰੁਪਇਆ 1200 ਮਾਨਟਨ ਹੋ ਜੂ।
ਹੋ ਜਾਊਗਾ। ਤਾਂ ਵੀ 50 ਕੱਟੀਆਂ ਆਪਣੇ ਫਾਰਮ ਤੇ ਹਮੇਸ਼ਾ ਰਹਿੰਦੀਆਂ ਨੇ ਸਪੈਸ਼ਲ, ਆਉਂਦਾ ਗ੍ਰਾਹਕ ਤੋੜਨ ਨਹੀਂ ਦਿੰਦੇ ਉਹਨੂੰ, ਘੱਟ ਜ਼ਿਆਦਾ ਰੇਟ ਵਾਲੀ ਲੈਣੀ ਹੈ ਤਾਂ ਵੀ, ਜੇਕਰ ਵੱਧ ਵਾਲੀ ਹੈ ਤਾਂ ਵੀ।
ਹਾਂਜੀ, ਹਰ ਵੇਲੇ ਹੁੰਦੀਆਂ। ਹਾਂਜੀ, ਨਹੀਂ ਜੀ। ਹਾਂਜੀ, ਤਾਂ ਵੱਡੀ ਲੈਣੀ ਤਾਂ ਵੀ। ਹਾਂਜੀ ਹਾਂਜੀ
ਤਾਂ ਲਓ ਵੀ ਕਿਸਾਨ ਭਰਾਵੋ, ਕਰ ਸਕਦੇ ਹੋ ਗੱਲਬਾਤ, ਸਕਰੀਨ ਦੇ ਉੱਤੇ ਤੁਹਾਡੇ ਫੋਨ ਨੰਬਰ ਚੱਲੀ ਜਾਂਦਾ।
ਹਾਂਜੀ
ਤਾਂ ਛੋਟੀਆਂ ਤੋਂ ਲੈ ਕੇ ਤੇ ਪਹਿਲਾਂ ਝੋਟੀਆਂ ਤੱਕ ਹਰੇਕ ਕੁਆਲਿਟੀ ਮਿਲ ਜੂ, ਨੀਲੀ ਰਾਵੀ, ਬੂਰੀ।
ਹਾਂਜੀ ਹਾਂਜੀ।
ਤਾਂ ਹਾਂਜੀ, ਇੱਕ ਹੋਰ ਦਿਖਾ ਦਿਓ ਜੀ।
ਇਹ ਜੋੜਾ ਹੀ ਕਰਦੇ ਪਏ, ਜੋੜੇ ਵੇਲਾ।
ਹਾਂਜੀ, ਠੀਕ ਹੈ ਜੀ, ਜੋੜੇ ਦਾ।
ਹਾਂਜੀ ਹਾਂਜੀ।
ਲਓ ਵੀ ਕਿਸਾਨ ਭਰਾਵੋ, ਹੁਣ ਕਈ ਵਾਰ ਤੁਸੀਂ ਕੀ ਆ ਦੋ ਕਿਸਾਨ ਭਰਾ ਰਲ ਕੇ ਆਪਦਾ ਕੋਈ ਜੋੜਾ ਖਰੀਦਣਾ ਜਾਂ ਉਹ ਤੁਹਾਡੇ ਸਾਰੇ ਆ। ਤਾਂ ਹਾਂਜੀ, ਜੋੜੇ ਦਾ ਕੀ ਕਹਿ ਰਹੇ ਹੋ ਜੀ ਤੁਸੀਂ?
ਇਹ ਜੋੜੇ ਦਾ 13,000 ਰੁਪਏ ਮੰਗਦੇ ਆ, 13,000 ਰੁਪਏ ਜੋੜੇ ਦਾ।
13,000 ਰੁਪਇਆ ਜੋੜੇ ਦਾ।
ਹਾਂਜੀ
ਅੱਛਾ ਜੀ, ਲਓ ਵੀ ਮਿੱਤਰੋ, ਬਹੁਤ ਸਸਤੇ ਰੇਟਾਂ ਤੇ 13,000 ਰੁਪਏ ਚ ਦੋ ਕੱਟੀਆਂ ਦਾ ਜੋੜਾ ਤੁਹਾਨੂੰ ਦਿਖਾਈ ਜਾਂਦੇ ਆ।
ਹਾਂਜੀ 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 ਹਾਂਜੀ
ਤਾਂ ਮਾਨਤਾਨ ਵੀ ਹੋਊ ਇਹਦੇ ਵਿੱਚੋਂ ਜੀ? ਅੱਛਾ ਜੀ, ਚੰਗਾ ਹੋ ਜੂ। ਠੀਕ ਹੈ ਜੀ, ਤਾਂ ਹੋਰ ਦਿਖਾਓ ਜੀ ਅੱਗੇ। ਕੱਟੀਆਂ ਦਾ ਜਿਵੇਂ ਪਹਿਲਾਂ ਕਿਹਾ ਵੀ ਭੰਡਾਰ ਆ, ਤਾਂ ਹਰੇਕ ਨਸਲ ਦੀ ਤੁਹਾਨੂੰ ਕੱਟੀ ਦਿਖਾਵਾਂਗੇ। ਚੈੱਕ ਕਰੋ ਵੀ ਹਾਈਟ ਵਗੈਰਾ, ਤਾਂ ਸੋਹਣਾ ਸੁਨੱਖਾਪਣ ਦੇਖ ਸਕਦੇ ਹੋ ਬਈ। ਤਾਂ ਲਓ ਵੀ ਮਿੱਤਰੋ, ਅੱਜ ਜੇਕਰ ਤੁਸੀਂ 10,000 ਰੁਪਏ ਦੀ FD ਕਰਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਮਿੱਤਰੋ ਬੱਲੇ ਬੱਲੇ ਹੋ ਜੂ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ ਜੀ,
ਮਹਾਰਾਜ, ਅੱਜ ਜੇ ਆਪਾਂ ਕੱਟੀ ਲੈਂਦੇ 10,000 ਦੀ ਤੇ ਡੂਢ ਦੋ ਸਾਲ ਚ ਮੈਂ ਬਣ ਜੂਗੀ, ਮੈਂ ਬਣ ਜੂ 1.5 ਲੱਖ ਰੁਪਏ ਦੀ।
ਹਾਂਜੀ, ਮੈਂ ਬਣ ਜੂ। ਤੁਹਾਡੀ ਆ FD ਹੁੰਦੀ ਆ, FD ਹੋ ਜੂ।
ਹਾਂਜੀ ਹਾਂਜੀ, FD ਹੋ ਜੂਗੀ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਲਓ ਵੀ ਮਿੱਤਰੋ, FD ਕਰਵਾ ਸਕਦੇ ਹੋ
ਹੋਰ ਕਿਸੇ ਵਿਸ਼ਾ 'ਚ ਇੰਨੀ ਕਮਾਈ ਨਹੀਂ ਹੈ ਜਿੰਨੀ ਇਸ ਵਾਰ ਕੱਟੀ ਆ।
ਕੱਟੀ ਚ।
ਹਾਂਜੀ ਹਾਂਜੀ।
ਠੀਕ ਹੈ ਜੀ। 13 14 ਨਾਲ
ਸਾਰੇ ਕੁੱਲ ਮਿਲਾ ਕੇ 50 55 ਹੋ ਜਾਂਦੇ ਆ।
ਕਿਹੜੀਆਂ ਕਿਹੜੀਆਂ ਨਸਲਾਂ ਮਿਲ ਜਾਣਗੀਆਂ ਜੀ?
ਨੀਲੀ ਰਾਵੀ, ਬੋਰੀ, ਮੋਹਰਾ ਦੀ।
ਠੀਕ ਹੈ ਜੀ, ਹਰੇਕ ਕੁਆਲਿਟੀ ਮਿਲ ਜੂ, ਪਹਿਲਣ ਝੋਟੀ ਤੱਕ ਦੀ ਵੀ।
ਹਾਂਜੀ, ਹਰੇਕ ਕੁਆਲਿਟੀ ਮਿਲ ਜੂਗੀ ਜੀ। ਹਾਂਜੀ ਹਾਂਜੀ, ਮਿਲ ਜਾਣਗੇ।
ਅੱਛਾ ਜੀ।
ਹਾਂਜੀ।